ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਹੜੇ ਗੁਰਦੁਆਰਾ ਕਿਹੜੇ ਕਿਹੜੇ ਬਾਬੇ?
ਇਹ ਗੁਰਦੁਆਰਾ ਇਹ ਝੰਡੇਰ ਪਿੰਡ ਆ।
ਅੱਛਾ, ਤਰਨ ਤਾਰਨ ਦਾ।
ਇਹ ਉੱਥੇ ਹਾਂਜੀ, ਇਹ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਬਾਬਾ ਸਿਲਵਰਾ ਤੇ ਬਾਬਾ ਡੋਗਰ ਸ਼ਾਹ ਜੀ ਮਹਾਰਾਜ ਦਾ।
ਉੱਚੀ ਬੋਲੇ। ਅੱਛਾ,
ਤੇ ਇਹ ਵਕਤ ਇੱਥੇ ਬਹੁਤ ਕਿਰਪਾ, ਚੜ੍ਹਦੀ ਕਲਾ, ਬਹੁਤ ਸੰਗਤ ਆਉਂਦੀ ਤੇ ਖੀਰ ਪੂੜਿਆਂ ਦਾ, ਮਾਲ ਪੂੜਿਆਂ ਦਾ ਲੰਗਰ ਚੱਲਣ ਡਿਆ। ਸ਼ਹੀਦਾਂ ਸਿੰਘਾਂ ਦੀ ਜਗ੍ਹਾ ਬਹੁਤ ਪਵਿੱਤਰ ਆ।
ਸਾਉਣ ਦੇ ਮਹੀਨੇ ਦਾ।
ਸਾਉਣ ਦੇ ਮਹੀਨੇ ਦਾ ਲੰਗਰ ਚੱਲਣ ਡਿਆ, ਮਾਲ ਪੂੜੇ ਖੀਰ ਪੂੜੇ ਪੂਰੇ ਚੱਲਣ ਡੇ ਆ।
ਸਾਉਣ।
ਬਾਬੇ ਦੀ ਕਿਰਪਾ ਪੂਰਾ ਆਵੇ। ਉਹ ਵੇਖੋ ਬਿਚੜਿਆਂ ਨੇ ਆਲਣੇ ਕਿੰਨੇ ਸੋਹਣੇ ਪਾਏ ਬਿਚੜਿਆਂ ਨੇ।
ਹਾਂਜੀ, ਆਹ ਵੇਖ ਹੋਣੇ
ਸੋਹਣੀਆਂ ਚਿੜੀਆਂ ਉੱਡਦੀਆਂ, ਵੇਖੋ ਕਿੱਡਾ ਵਧੀਆ। ਇਹ ਸਾਰੀ ਇਹ ਸਾਰੀ ਇਹ ਇਹ ਕੁਦਰਤੀ ਆ, ਕੁਦਰਤੀ ਆ।
ਤਾਂ ਆ ਬਾਬੇ ਆ ਬਣਾਇਆ ਕਿ ਕੁਦਰਤੀ ਹੋਏ ਆ ਆਹ ਜਿਹੜੇ? ਹੈਂ,
ਇਹ ਵਿੱਚੋਂ ਆ ਇਹ ਨਿਕਲਦੇ ਵਿੱਚੋਂ ਨਿਕਲਦੇ ਇਹਦੇ ਨਾ ਸਾਈਡਾਂ ਨਿਕਲਦੀਆਂ।
ਇਹ ਕੀ ਚੀਜ਼ ਕੀ ਯਾਰ?
ਇਹਦੀ ਨਾ ਸੇਵਾ ਬਾਬੇ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਤੋਂ ਆ, ਦਲ ਪੰਥ ਵਾਲਿਆਂ ਤੋਂ, ਬਾਬਿਆਂ ਤੋਂ ਆ ਇਹ ਸਾਰੀ ਗੁਰਦੁਆਰੇ ਤੇ।
ਅੱਛਾ ਅੱਛਾ। ਯਾਰ ਇਹ ਬੂਟਾ ਹੀ ਪਹਿਲੀ ਵਾਰ ਵੇਖਿਆ ਮੈਂ।
ਹੂੰ ਹੂੰ, ਉਹ ਆਂਦੇ ਕੋਈ ਵੀ ਚੀਜ਼, ਝੰਡੇਰ ਪਿੰਡ ਹੈ, ਪਿੰਡ ਝੰਡੇਰ ਪੈਂਦਾ ਵਾ।
ਹੈਂ? ਹਾਂਜੀ।
ਆਂਦੇ ਕੋਈ ਵੀ ਚੀਜ਼ ਦਾ ਨਾਂ ਲੈ ਦੋ, ਇਹ ਗੁਰਦੁਆਰੇ ਨੂੰ ਚਾਹੀਦੀ ਆ, ਬਾਬੇ ਆਂਦੇ ਹਾਜ਼ਰ ਕਰ ਦਾਂਗੇ ਇੱਥੇ।
ਅੱਛਾ
ਇੰਨੀ ਕਿਰਪਾ, ਚੜ੍ਹਦੀ ਕਲਾ। ਵੇਖੋ ਬਾਬਿਆਂ ਨੇ ਗੱਡੀ ਵੀ ਪਾਲਕੀ ਵਾਲੀ ਆ ਹੋਵੇ।
ਅੱਛਾ।
ਮਤਲਬ ਕਿ ਇਹਨੇ ਘਰੇ ਮਹਾਰਾਜ ਦਾ ਸੂਈ ਕਰਨਾ ਵਾ, ਮੀਂਹ ਮੂੰਹ ਪੈਣ ਡਿਆ ਹੋਵੇ ਤੇ ਉਹ ਗੱਡੀ ਹੈਗੀ ਪਾਲਕੀ ਸਤੀਕ ਗੱਡੀਆਂ।
ਹਾਂ ਹਾਂ। ਅੱਛਾ।
ਮਤਲਬ ਕਿ ਉਹ ਲੰਗ ਜੋੜਾ ਘਰ ਆ, ਉਹ ਲੰਗਰ ਹਾਲ ਆ, ਵੇਖੋ ਕਿੱਡਾ ਸੋਹਣਾ ਪਿੱਛੇ ਆਹ ਪਾਰਕਿੰਗ ਆ ਵੇ।
ਹੂੰ। ਹਾਂਜੀ, ਆ ਪਾਰਕਿੰਗ ਵੇਹਨੇ ਆ ਜਾਓ।
ਹਾਂ ਹੂੰ
ਪਾਰਕਿੰਗ ਬਹੁਤ ਸੋਹਣੀ ਆ। ਆ ਫੁੱਲ ਬੂਟੇ ਬਾਬੇ ਕਿੰਨੇ ਸੋਹਣੇ ਲਾਏ ਆ ਦਰਬਾਰ ਦੇ, ਕਿੰਨੇ ਸ਼ਾਨਦਾਰ ਆ। ਉਹ ਪਰੇ ਸਰੋਵਰ ਆ ਨਾ।
ਹਾਂਜੀ ਜੀ, ਪਰਲੇ ਬੰਨੇ ਸਰੋਵਰ ਵੀ ਹੈਗਾ।
ਆਹ ਬੂਟੇ ਕਿੱਡੇ ਸੋਹਣੇ ਲੱਗੇ ਆ, ਕਿੰਨੇ ਪਿਆਰੇ ਲੱਗਦੇ ਆ ਰੁੱਖ ਕੁਦਰਤੀ।
ਹਾਂਜੀ ਹਾਂਜੀ, ਇਹ ਚੀਜ਼ ਇਹ ਆ ਪਾਰਕਿੰਗ।
ਹਾਂਜੀ, ਪਾਰਕ ਬਹੁਤ ਸੋਹਣੀ ਆ।
ਹਰਿਆਲੀ ਵੇਖੋ ਕਿੰਨੀ ਸੋਹਣੀ ਵਿੱਚ ਲੱਗਣ ਦੀ, ਵੇਖੋ ਦ੍ਰਿਸ਼ਟ।
ਹਾਂਜੀ, ਨਹੀਂ ਨਹੀਂ ਬਹੁਤ ਸੋਹਣਾ।
ਜਾਨਵਰ ਬਹੁਤ ਰਹਿੰਦੇ ਵਿੱਚ ਪਾਰਕਿੰਗ ਦੇ ਨਾ।
ਉਹ ਚੜ ਉੜਦੇ ਫਿਰਦੇ ਆਵੇ
ਹਾਂ, ਜਾਨਵਰ ਬੜੇ ਰਹਿੰਦੇ ਵਿੱਚ, ਹਾਂ, ਛੋਟੇ ਪੰਛੀ।
ਨਿੱਕੇ ਨਿੱਕੇ ਜਾਣੀ ਕਿ ਉੜਦੇ ਪੰਛੀ। ਅੱਛਾ, ਠੀਕ ਆ ਜੀ।
ਹੂੰ ਹੂੰ ਆਪਣੇ ਜਿਹੜਾ ਨਹਿਰਾਂ ਤੇ ਆ ਨਾ ਪੜਾਅ, ਉੱਥੇ ਮੋਰ ਵੀ ਆਉਂਦੇ ਆ।
ਹਾਂਜੀ। ਅੱਛਾ, ਉਹ ਬਾਬਾ ਜੀ ਉਹ ਬਣਿਆ ਉਧਰ ਇੱਕ ਉਹ ਸਕੰਜਾ ਜਿਹਾ ਬੈਠਾ ਕੋ ਹੁਣੇ ਉੱਡੀ ਜਾਨਵਰ ਬੈਠਾ ਸੀ ਉੱਤੇ ਇਹਦੇ ਉੱਤੇ। ਆਹ ਲੱਗਦਾ ਜਾਨਵਰਾਂ ਕਰਕੇ ਬਣਾਇਆ ਹਨਾ।
ਆਹੋ। ਹੂੰ ਹੂੰ ਹਾਂ ਹਾਂ ਹਾਂ।
ਪਾਣੀ ਪੂਣੀ ਦਾ ਪ੍ਰਬੰਧ, ਬੂਟੇ।
ਨਹੀਂ ਨਹੀਂ, ਇਹਦੇ ਵਿੱਚੋਂ ਦੀ ਨਾ ਉਹ ਵੇਲਾਂ ਪੈਂਦੀਆਂ, ਵੇਲਾਂ ਚੜ੍ਹਦੀਆਂ ਵਾ, ਉਹ ਮੁੜ ਕੇ ਛਤੜੀ ਬਣ ਜਾਂਦੀ ਗੋਲ, ਜਿੱਦਾਂ ਉਹ ਵੀ ਅਗਲੇ ਨੂੰ ਹੋਣੀ ਆ।
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਇਹਦੇ ਨਾਲ ਮੁੜ ਕੇ ਛਤੜੀ ਬਣ ਜਾਂਦੀ, ਵਿੱਚ ਜਾਨਵਰ ਜਿੱਦਾਂ ਛੋਟੀਆਂ ਚਿੜੀਆਂ ਨਹੀਂ, ਉਹਨਾਂ ਦੇ ਰਹਿਣ ਬਸੇਰੇ। ਆਪਾਂ ਲੋਕ ਆ ਝੋਨਿਆਂ ਦੀ ਪਰਾਲੀ ਨੂੰ ਅੱਗ ਲਾ ਦਿੰਦੇ, ਉਹਨਾਂ ਦੇ ਰਹਿਣ ਬਸੇਰਾ ਨਹੀਂ ਹੈਗਾ। ਇਹ ਬਾਬਿਆਂ ਦੇ ਆ ਕਿ ਉਹਦੇ ਵਿੱਚ ਬਹੁਤ ਹੀ ਸੰਘਣਾ ਹੁਣ, ਜਿੱਦਾਂ ਬੂਟਾ ਵੇਖੋ ਕਿੰਨਾ ਸੰਘਣਾ, ਇਹਦੇ ਵਿੱਚ ਨਿੱਕੀਆਂ ਨਿੱਕੀਆਂ ਚਿੜੀਆਂ ਰਹਿ ਸਕਦੀਆਂ, ਆਪਾਂ ਨੂੰ ਨਹੀਂ ਪਤਾ ਲੱਗਣਗੀਆਂ ਹੋਵੇ ਕਿੱਡਾ ਸੰਘਣਾ।
ਆਹੋ, ਆਪਾਂ ਜਿਸ ਤਰ੍ਹਾਂ ਇੱਧਰ ਇੱਧਰ ਵੇਖੀ ਉੱਡ ਕੇ ਗਈਆਂ ਇਹਨਾਂ।
ਹਾਂ ਹਾਂ, ਇਹ ਚੀਜ਼ ਇਹ ਸੰਘਣੇ ਰੁੱਖ ਆ ਇਹ।
ਅੱਛਾ, ਇੱਕ ਜੰਗਲ ਹੀ ਬਣਿਆ ਜਿਵੇਂ।
ਇਹ ਚਿੜੀਆਂ ਦਾ ਰਹਿਣ ਬਸੇਰਾ, ਜਾਨਵਰਾਂ ਦਾ ਪੂਰਾ। ਤੇ ਆਪਣੇ ਉੱਥੇ ਮੋਰ ਬਹੁਤ ਰਹਿੰਦੇ ਆ, ਕਿਉਂਕਿ ਆਪਣਾ ਜਕੀਰਾ ਜੀ, ਉੱਥੇ ਬਹੁਤ ਸੰਘਣੇ ਰੁੱਖ ਵੀ ਹੈਗੇ ਆ।
ਕਿੱਥੇ ਜੀ?
ਉੱਥੇ ਸੂਰਪੁਰ ਨਹਿਰਾਂ ਗੁਰਦੁਆਰੇ ਆਪਣੇ ਪੜਾਅ ਦੇ।
ਬਾਬਾ ਜੀ ਆਹ ਬੂਟਾ ਕਾਹਦਾ ਵਾ? ਹੈਗਾ ਗਿਆਨ ਕੋਈ?
ਇਹਦਾ ਨਾਂ ਕਹਿੰਦੇ ਨੇ ਉਹ ਜਿਹੜੇ ਹੁੰਦੇ ਨੀ ਬਹੁਤੇ ਤਾਂ ਚੜ੍ਹ ਜਾਂਦੇ ਉੱਤੇ ਫੁੱਲ ਜਿਹਾ ਛੱਡਦੇ ਜਾ ਕੇ, ਜਿਹੜੇ ਪਹਾੜਾਂ ਜਿਹਾਂ 'ਚ ਹੁੰਦੇ ਆ, ਉਹ ਆਏ।
ਹਾਂ ਹਾਂ, ਠੀਕ ਹੈ ਠੀਕ ਹੈ। ਆਹੋ, ਪਹਾੜਾਂ 'ਚ ਉਹ ਆ, ਠੀਕ ਆ।
ਹਾਂ, ਜਿਹੜੇ ਉੱਤੇ ਜਾ ਕੇ ਉਹ ਗਲ- ਉਹ ਲੱਕੜ ਦਾ ਫੁੱਲ ਜਿਹਾ ਨਹੀਂ ਛੱਡਦੇ ਹੁੰਦੇ, ਉਹ ਆ।
ਹੂੰ। ਇੱਕ ਇੱਕ ਚੀਜ਼ ਵੇਖੋ ਬਾਬਾ ਜੀ, ਆਹ ਵੇਲੇ ਨਿੱਕੀਆਂ ਗੱਡੀਆਂ ਨਿਕਲੀਆਂ, ਬਾਬੇ ਵੱਖਰਾ ਬਣਾਇਆ ਤੇ ਉਹ ਹਾਲ ਵੱਖਰਾ ਬਣਿਆ।
ਹਾਂ ਹਾਂ ਆਹੋ।
ਉਹ ਵੇਲੇ ਉਹ ਟਰਾਲਾ ਭਰਿਆ ਹੀ ਭਰਿਆ ਹੀ ਟਰਾਲਾ ਸੀਮੈਂਟ ਦਾ, ਸਿੱਧਾ ਸਿੱਧਾ ਖਲੋਤਾ।
ਮੈਂ ਨਾ ਉੱਥੇ ਵੀਹ ਟਰਾਲੇ ਖਲੋ ਸਕਦੇ, ਵੀਹ।
ਅਠਾਰਾਂ ਚੱਕਾ, ਜਿੰਨੇ ਮਰਜ਼ੀ ਟਰਾਲੇ ਡੱਕ ਲਓ।
ਆਹੋ, ਵੀਹ ਟਰਾਲੇ ਖਲੋ, ਮੈਂ ਨਾ ਵੀਹ ਟਰਾਲੇ ਖਲੋ ਸਕਦੇ ਜਿੰਨੇ।
ਹੁਣ ਉਹ ਝੜੀ ਝੁੜੀ ਦਾ ਕਰਕੇ ਵੇਲਾ ਵੀਰ ਨੇ ਡੱਕਿਆ ਤੇ ਬੱਦਲਵਾਈ ਹੋਈ ਪਈ ਆ।
ਹਾਂ, ਇਹ ਸੀਮੈਂਟ ਲੱਦਿਆ ਇਹ।
ਹਾਂਜੀ,
ਹੈਗਾ ਮਹਾਰਾਜ ਸ਼ਹੀਦਾਂ ਸਿੰਘਾਂ ਨੇ ਬਹੁਤ ਕਿਰਪਾ ਮਹਾਰਾਜ ਮਹਾਰਾਜ ਬਾਬਾ ਡੋਗਰ ਸਾਹਿਬ ਮਹਾ ਮਹਾਬਲੀ ਬਾਬਾ ਬਾਬਾ ਸਿਲਵਰਾ ਤੇ ਬਾਬਾ ਡੋਗਰ ਸ਼ਾਹ ਮਹਾਬਲੀ।
ਕਿਹੜੇ ਕਿਹੜੇ ਬਾਬੇ ਦਾ ਵਾ ਦਰਬਾਰ? ਅੱਛਾ, ਉਹਨਾਂ ਦਰਬਾਰ।
ਹਾਂਜੀ, ਇਹ ਦੋ ਸਾਲ 'ਚ ਦੋ ਮੇਲੇ ਆਉਂਦੇ ਇੱਥੇ, ਬਹੁਤੇ ਸਾਲ 'ਚ ਦੋ ਮੇਲੇ, ਬਹੁਤਾ ਚੜ੍ਹਦੀ ਕਲਾ ਦਾ ਕਿਰਪਾ ਮਹਾਰਾਜ ਦੀ ਦਾ, ਬਹੁਤ ਦੂਰਾਂ ਦਰਾਜ਼ਾਂ ਤੋਂ ਸੰਗਤਾਂ ਆਉਂਦੀਆਂ ਇੱਥੇ।
ਅੱਛਾ, ਸਾਲ 'ਚ ਦੋ ਮੇਲੇ। ਠੀਕ। ਮੈਂ ਨਾ ਰੂਹ ਖੁਸ਼ ਹੋ ਗਈ ਬਾਬਾ ਜੀ, ਰੂਹ ਖੁਸ਼ ਹੋ ਗਈ ਦਰਬਾਰ ਵੇਖ ਕੇ, ਰੂਹ ਖੁਸ਼।
ਹਾਂਜੀ ਹਾਂਜੀ, ਬਹੁਤ ਹੀ ਹੂੰ ਉਹ ਪਰਲੇ ਪਰ- ਪਰਲੇ ਬੰਨੇ ਸਰੋਵਰ ਆ,
ਹੈਂ, ਸਰੋਵਰ ਸਰੋਵਰ ਵੀ ਬਹੁਤ। ਉਹ ਮੈਂ ਕਿਹਾ ਜੀ, ਦਰਸ਼ਨ ਕਰੋਗੇ, ਕਰੀਏ ਮਾੜੇ ਜਿਹੇ?
ਉਹ ਵੇ ਆਉਂਦੀ ਜਾ ਕੇ ਨਾ ਹੋਵੇ
ਆ ਜਾਓ, ਆ ਜਾਓ।
ਦਾਦਾ ਮੈਂ ਕਹਿੰਦੀ ਉਹ ਵੇ
ਅੱਛਾ,
ਉਹ ਵੇ ਉਹ ਪਰਲੇ ਬੰਨੇ ਸਰੋਵਰ ਆ, ਉਹ ਟੀਨਾ ਦੀ ਆ ਨਾ, ਉਹ ਤੋਂ ਪਰਲੇ ਬੰਨੇ ਉਹ ਵੇ
ਆ ਜਾਓ, ਵੇਖ ਲੈਂਦੇ, ਆ ਜਾਓ। ਬਹੁਤ ਸੋਹਣਾ ਦਰਬਾਰ ਬਾਬਾ ਜੀ, ਮਨ ਰੂਹ ਖੁਸ਼ ਹੋ ਗਈ ਇੱਕ ਪਿੰਡ ਵਾਲਿਆਂ ਦੇ ਸੰਯੋਗ ਨਾਲ ਤੇ ਬਾਬਾ ਜੀ ਦੇ ਸੰਯੋਗ ਨਾਲ। ਆ ਵੇਖ ਲਓ, ਪੂਰੀ ਭਰੀ ਸੀਮੈਂਟ ਦੀ ਗੱਡੀ ਅੰਦਰ ਲੱਗ ਗਈ, ਐਡਾ ਤਗੜਾ ਹਾਲ ਬਣਿਆ।
ਉਹ ਵੇ ਉਹ ਤੇ ਚੜ੍ਹ ਕੇ ਨਾ ਉਹ ਤੋਂ ਸਰੋਵਰ ਦੇ ਉਹ ਤੇ ਚੜ੍ਹੇਗਾ ਨਾ ਉਹ ਤੋਂ ਸਰੋਵਰ ਤੇ ਆਪਣਾ ਹੀ ਮੈਂ ਚੱਪਲਾਂ ਪਾਈਆਂ।
ਇੱਧਰ ਹੀ ਬੂਟੇ ਬਾਟੇ ਲੱਗੇ। ਹਾਂਜੀ ਹਾਂਜੀ, ਜੋੜਾ ਲਾ ਲਾ, ਲਾ ਲਾ ਜੋੜਾ ਪਿੱਛੇ।
ਨਹੀਂ ਨਹੀਂ ਕੋਈ ਨਹੀਂ, ਚੜ੍ਹ ਜਾ ਤੂੰ ਉੱਤੇ।
ਅੱਛਾ, ਤੇ ਆਹ ਬੂਟੇ ਬਾਟੇ ਬੜੇ।
ਆਹ ਵੇ ਕਿੰਨਾ ਸੋਹਣਾ ਰੁੱਖ ਆ ਵੇਖ, ਜਿੰਨੇ ਮਰਜ਼ੀ ਜਾਨਵਰ ਰਹਿ ਸਕਦੇ ਵਿੱਚ ਵੇਖ।
ਬਾਬਾ ਜੀ, ਇੱਕ ਚੀਜ਼ ਇੱਕ ਚੀਜ਼ ਆ, ਬੂਟਿਆਂ ਨਾਲ ਬਹੁਤ ਪਿਆਰ ਕਰਦੇ ਤੇ ਬੂਟੇ ਬਹੁਤ ਲਾਏ ਆ ਹਨਾ, ਬਹੁਤ ਸੋਹਣੀ ਗੱਲ ਆ।
ਹਾਂ ਹਾਂ,
ਵੇਖੋ ਯਾਰ, ਸਰੋਵਰ ਵੀ ਬਣਿਆ ਜੋ। ਇੱਕ ਪਿੰਡ ਦਾ ਗੁਰਦੁਆਰਾ ਮੈਂ ਨਾ ਰਿਕਾਰਡ ਤੋੜਦਾ, ਸਿਰਾ ਲਾਤਾ, ਇੰਨਾ ਸੋਹਣਾ ਗੁਰਦੁਆਰਾ।
ਮੱਛੀਆਂ ਬਹੁਤ ਜ਼ਿਆਦੀਆਂ ਵਿੱਚ।
ਮੱਛੀਆਂ ਵੀ ਉਹ ਵੇਖੋ ਹੋਈਆਂ ਛੋਟੀਆਂ ਛੋਟੀਆਂ। ਤੇ ਬਹੁਤ ਸੋਹਣਾ ਦਰਬਾਰ, ਰੂਹ ਖੁਸ਼ ਹੋ ਗਈ ਵੇਖ ਕੇ। ਉੱਤੋਂ ਮੌਸਮ ਬੜਾ ਸੋਹਣਾ ਸੀ ਅੱਜ ਤੇ ਮਨ ਖੁਸ਼ ਹੋ ਗਿਆ। ਮੈਂ ਕਹਿਣਾ ਮਹਾ ਗੇਟ ਵੀ ਕਿੱਡਾ ਵੱਡਾ ਲੱਗਾ ਲੋਹੇ ਦਾ, ਕਿੰਨਾ ਸੋਹਣਾ।
ਆਓ ਵੇ ਉਹ ਜ਼ੂਮ ਕਰਕੇ ਵਿਖਾ ਦਰਬਾਰ, ਜ਼ੂਮ ਕਰਕੇ ਉਹ ਦਰਬਾਰ ਵਿਖਾ ਜ਼ੂਮ।
ਹਾਂ, ਬਹੁਤ ਸੋਹਣਾ ਦਰਬਾਰ ਆ ਜੀ। ਮੈਨੂੰ ਤਾਂ ਆਹ ਚੀਜ਼ ਬੜੀ ਵਧੀਆ ਲੱਗੀ ਹੈ
ਆਪ ਵੀ ਚਿੜੀਆਂ ਦਾ ਇਹ ਵਾਕਿਆ ਹੀ ਵੇਲਾ ਇੱਕ ਤੇ ਦੀ ਨਾ ਬਣਾ ਕੇ ਰੱਖੀ ਆ ਵੇਲਾ, ਚਿੜੀਆਂ ਵਿੱਚ ਰਹਿੰਦੀਆਂ ਵਾ, ਚੂੰ ਚੂੰ ਵੀ ਕਰਦਿਆ ਹੋਇਆ।
ਹਨਾ,
ਉਹ ਉੜ ਕੇ ਆਓ ਵੇਲਾ, ਆਓ ਗਾੜੀ ਤਿੰਨ ਤਿਆਰ ਹੁੰਦੇ ਆ, ਉਹ ਵੇ ਨਿੱਕੇ ਨਿੱਕੇ ਸਟਾਰਟ ਹੋਏ, ਜ਼ੂਮ ਕਰਕੇ ਵਿਖਾ।
ਕੁਦਰਤੀ ਕੁਦਰਤੀ ਬਣੇ।
ਉਹ ਵੇ ਉਹ ਵੇ ਉਹ ਕਿਨਾਰੇ ਤੇ ਏਡਾ ਆ ਗਈ, ਏਡਾ ਕੁ।
ਆਹੋ ਆਹੋ, ਲਾਸਟ ਤੇ ਆਹ ਛੋਟਾ ਜਿਹਾ ਬੰਡ
ਉਹ ਉਹ ਥੋੜਾ ਵੱਡਾ ਹੋ ਗਿਆ, ਉਹ ਉੱਤੇ ਵੱਡੇ ਹਨ।
ਹੋਵੇ, ਉਹ ਚੁੱਕ ਚੁੱਕ ਲਿਆਉਂਦੇ ਸੀਗੇ ਸੀਗੇ ਉਹ ਉਹ ਤੋੜ ਤੋੜ ਖਾਂਦੇ ਉਧਰ ਔੜੇ ਨਾ, ਉਹ ਝਾੜ ਝਾੜ ਨਹੀਂ, ਝਾੜ ਝਾੜ ਲਿਆਉਣ ਡਈ ਉੱਥੋਂ।
ਆਹੋ, ਉਹ ਸੁੱਕੇ ਸੁੱਕੇ ਜੇ। ਆਹੋ
ਉਹ ਤੀਲਾ ਲਿਆਉਣਾ ਤੋੜ ਕੇ ਨੇ, ਇੱਕ ਇੱਕ ਤੀਲਾ ਤੋੜ ਕੇ ਲਿਆ ਕੇ ਉਹ ਮੂੰਹ 'ਚ ਪਾ ਲਿਆ ਤੀਲੇ ਵੇਖੇ ਆਉਂਦੀ ਹੁਣ ਸੀਗੇ ਸੀਗੇ ਇਸੋ ਇਸੋ ਰੁੱਖਾਂ ਤੋੜ ਤੋੜ ਕੇ ਝਾੜ ਝਾੜ ਕੇ ਸਾਰਾ ਝਾੜਤਾ ਮੇਰਾ ਸਾਈਡਾਂ ਦਾ।
ਹਾਂ ਹਾਂ
ਤੇ ਉਹਨੇ ਲਿਆ ਕੇ ਫਿਰ ਇੱਥੇ ਲਿਆ ਕੇ ਬਣਾਉਣਾ। ਪਰ ਇੱਕ ਕੁਦਰਤੀ ਵੇਖ ਲਓ ਚੀਜ਼ ਹੋਵੇ, ਕਿੰਨਾ ਸੋਹਣਾ, ਨਾਲੇ ਟਿਕਾਣੇ ਬੂਟਾ ਥੱਲਿਓਂ ਵੀ ਕਿੰਨਾ ਸੋਹਣਾ ਏ, ਤੇ ਉੱਪਰੇ ਵੀ ਬੀੜੇ ਬਣਾਈ ਜਾਂਦੇ ਆਪਦਾ ਘਰ ਕਿ ਨਹੀਂ।
ਹੂੰ ਆਓ ਆਵੇ ਲੈ ਗਈ,
ਉਹ ਲੈ ਗਈ ਫਿਰ। ਚਲੋ ਜੀ, ਦਰਬਾਰ ਦੇ ਦਰਸ਼ਨ ਕਰਾਏ ਤੁਹਾਨੂੰ ਵੀਰੋ, ਤੇ ਵੀਡੀਓ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਦਰਬਾਰ ਕਿੱਦਾਂ ਲੱਗਾ।
ਆਓ ਲੈ ਗਈ, ਆਓ ਵੇ।
ਜਿਉਂਦੇ ਵਸਦੇ ਰਹੋ।